ਅੰਮ੍ਰਿਤਸਰ ਦੀ ਗੱਲ ਕਰ ਲਈਏ ਥੋੜ੍ਹੀ ਜਿਹੀ ਉੱਥੇ, ਕਿਉਂਕਿ ਆਪਾਂ ਪਿਛਲੇ ਟਾਈਮ ਤੋਂ ਦੇਖ ਰਹੇ ਹਾਂ ਕਿ ਜਿਹੜੀਆਂ ਏਜੰਸੀਆਂ ਨੇ ਨਾ ਉਹ ਕਾਫੀ ਸਰਗਰਮ ਨੇ, ਅਤੇ ਉੱਥੇ ਐਨ ਸੀ ਬੀ ਨੇ ਰੇਡ ਕੀਤੀ ਰੇਡ ਕੀਤੀ ਹਸਪਤਾਲ ਦੇ ਵਿੱਚ ਇੱਕ ਮਲਹੋਤਰਾ ਸਾਹਿਬ ਅਤੇ ਰਾਜਨ ਸਾਹਿਬ, ਕਹਿੰਦੇ ਉਹਨਾਂ ਨੂੰ ਚੱਕ ਲਿਆ। ਰੌਲਾ ਸੀ ਪਾਬੰਦੀਸ਼ੁਦਾ ਜਿਹੜੀਆਂ ਦਵਾਈਆਂ ਨੇ ਉਹ ਉਹਦੀ ਵਰਤੋਂ ਦੀਆਂ ਅਤੇ ਉਹਦੀ ਕਹਿ ਲਓ ਕਿ ਇੱਧਰ ਉੱਧਰ ਭੇਜਣ ਦੀਆਂ। ਅਤੇ ਹੁਣ ਕੀ ਮ- ਬਣਨਾ ਇਸ ਮਸਲੇ ਦੇ ਵਿੱਚ, ਜਾਂ ਫਿਰ ਇੱਕੋ ਹਸਪਤਾਲ, ਮੈਨੂੰ ਤਾਂ ਲੱਗਦਾ ਜੇ ਰੇਡ ਪਵੇ ਤਾਂ ਕਈ ਸਾਰੀਆਂ ਚੀਜ਼ਾਂ ਹੀ ਨਿਕਲ ਸਕਦੀਆਂ ਹੁੰਦੀਆਂ ਫਿਰ ਤੇ।
ਵੇਖੋ, ਉਹ ਮਾਮਲਾ ਜਿਹੜਾ ਹੈ ਉਹ ਕਾਫੀ ਜ਼ਿਆਦਾ ਇਸ ਵੇਲੇ ਗਰਮ ਹੈ, ਪਰ ਉਸ ਤੋਂ ਪਹਿਲਾਂ ਇੱਕ ਦਿਲਚਸਪ ਇਤਫਾਕ ਦੇਖੋ।
ਹੂੰ ਹੂੰ
ਡਾਕਟਰ ਬਲਬੀਰ ਇਹ ਗੱਲ ਕਹਿੰਦੇ ਆ, ਕਹਿੰਦੇ ਕਿ ਸਾਨੂੰ ਮਹਾਰਾਸ਼ਟਰ ਮਾਰ ਰਿਹਾ ਜੀ, ਸਾਨੂੰ ਗੁਜਰਾਤ ਮਾਰ ਰਿਹਾ, ਤੇ ਜਿਹੜਾ ਐਨ ਸੀ ਬੀ ਆ ਯਾਨੀ ਬਿਊਰੋ ਆ ਸੈਂਟਰ ਦਾ, ਉਹ ਕਾਰਵਾਈ ਨਹੀਂ ਕਰਦਾ।
ਹੂੰ
ਅੱਛਾ, ਕਮਾਲ ਦੀ ਗੱਲ ਇਹ ਆ ਕਿ ਉਹਨਾਂ ਨੇ ਸ਼ਾਇਦ ਕਿਤੇ ਪਾਣੀ ਵੀ ਨਹੀਂ ਪੀਤਾ ਹੋਣਾ ਇਹ ਬਿਆਨ ਦੇ ਕੇ, ਤੇ ਐਨ ਸੀ ਬੀ ਨੇ ਇੱਥੇ ਮੰਜੀ ਠੋਕਤੀ ਆ ਕੇ।
ਹੂੰ ਇਹ ਆ ਚੱਕੋ ਹੈਂ।
ਹਾਂਜੀ, ਮੈਂ ਉਦੋਂ ਵੀ ਇਹ ਗੱਲ ਲਿਖੀ ਸੀਗੀ, ਮੈਂ ਕਿਹਾ ਡਾਕਟਰ ਬਲਬੀਰ ਜੀ ਸ਼ਾਇਦ ਤੁਸੀਂ ਭੁੱਲ ਰਹੇ ਹੋ ਕਿ ਰਿਕਵਰੀ ਉਹ ਵੀ ਕੁਆਂਟਲਾਂ ਮੂੰਹੀਂ ਦਿਖਾਉਂਦੇ ਨੇ।
ਹੂੰ
ਜੇ ਰਿਕਵਰੀ ਦੇ ਲਿਹਾਜ਼ ਨਾਲ ਦੇਖੀਏ, ਤੁਸੀਂ ਰਿਕਵਰੀ ਜਾਂ ਕੱਟੇ ਹੋਏ ਪਰਚਿਆਂ ਨੂੰ ਆਧਾਰ ਬਣਾ ਕੇ ਕਹਿੰਦੇ ਹੋ ਕਿ ਅਸੀਂ ਆ ਜੰਗ ਛੇੜੀ ਹੋਈ ਆ, ਤਾਂ ਉਹ ਸੈਂਟਰ ਵਾਲੇ ਵੀ ਆਪੋ ਆਪਣਾ ਤੁਹਾਨੂੰ ਪਤਾ ਮੋਢਾ ਥਾਪ ਲੈਂਦੇ ਨੇ ਤੇ ਤੁਸੀਂ ਵੀ ਥਾਪ ਲੈਂਦੇ ਜੇ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀ।
ਹੂੰ ਜੀ। ਹੂੰ ਜੀ।
ਤੇ ਦੂਜੀ ਗੱਲ ਇਹ ਆ, ਮੈਂ ਤੇ ਇਹ ਵੀ ਆਖਿਆ ਸੀਗਾ ਡਾਕਟਰ ਸਾਹਿਬ ਯਾਦ ਕਰੋ ਕਿ ਲੁਧਿਆਣੇ 'ਚ ਇੱਕ ਫੈਕਟਰੀ ਚੱਲਣ ਡਈ ਸੀ ਚਿੱਟੇ ਵਾਲੇ ਸਮਾਨ ਦੀ, ਉਹ ਕਿੰਨੇ ਫੜੀ ਸੀ ਆ ਕੇ, ਤੁਹਾਨੂੰ ਤਾਂ ਪਤਾ ਹੀ ਨਹੀਂ ਸੀ।
ਹੂੰ ਜੀ, ਬਿਲਕੁਲ।
ਪਿਛਲੀਆਂ ਗਰਮੀਆਂ 'ਚ ਸ਼ਾਇਦ ਖਬਰ ਕੀਤੀ ਸੀ।
ਆਪਾਂ ਖਬਰ ਕੀਤੀ ਸੀ, ਮੈਂ ਆ ਗਿਆ ਸੀ ਉਦੋਂ ਜੀ।
ਹਾਂਜੀ ਹਾਂਜੀ, ਪਿਛਲੀਆਂ ਗਰਮੀਆਂ 'ਚ ਤਾਂ ਤੁਹਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਾ ਕਿ ਲੁਧਿਆਣੇ ਦੇ ਇੱਕ ਮਹੱਲੇ ਦੇ ਵਿੱਚ ਫੈਕਟਰੀ ਲਾਈ ਬੈਠੇ ਚਿੱਟੇ ਦੀ ਉਹ।
ਹੂੰ ਹੂੰ ਜੀ।
ਤਾਂ ਇਹਦਾ ਮਤਲਬ ਕਿ ਉਹ ਨਾਲ ਦੇ ਨਾਲ ਕਾਰਵਾਈ ਪੈ ਗਈ ਐਨਸੀਬੀ। ਐਨਸੀਬੀ ਦੀ ਜਿਹੜੀ ਕਾਰਵਾਈ ਪਈ ਆ, ਪਹਿਲਾਂ ਤੇ ਇਹ ਸੁਣਿਆ ਕਿ ਇੱਕ ਫਾਰਮਾ ਕੰਪਨੀ ਹੈ ਜਿਹੜੀ ਉਹਦੇ ਤੇ ਆ, ਬਾਅਦ ਦੇ ਵਿੱਚ ਜੀ ਇਹ ਤੇ ਕੋਈ ਉੱਥੇ ਮਸ਼ਹੂਰ ਕਹਿ ਲਓ ਕਿ ਹਸਪਤਾਲ ਹੈ, ਸ਼ਾਇਦ ਕਾਰਪੋਰੇਟ ਹਸਪਤਾਲ ਆ।
ਜੀ। ਹੂੰ ਜੀ, ਕਾਰਪੋਰੇਟ ਹਸਪਤਾਲ।
ਹਾਂਜੀ, ਕਾਰਪੋਰੇਟ ਹਸਪਤਾਲ ਦਾ ਡਾਕਟਰ ਵੀ ਚੱਕਿਆ ਗਿਆ।
ਹੂੰ ਹੂੰ
ਫੇਰ ਗੱਲ ਆਈ ਕਿ ਉਹ ਜਿਹੜਾ ਦਵਾ ਨਿਰਮਾਤਾ ਹੈ ਉਹਦੇ ਵਿੱਚ ਦੱਸਦੇ ਇੱਕ ਪੱਤਰਕਾਰ ਹੈ, ਪੱਤਰਕਾਰ ਦਾ ਵੀ ਆ ਗਿਆ।
ਕਿਆ ਬਾਤ ਹੈ ਜੀ।
ਠੀਕ ਹੈ ਨਾ ਜੀ, ਵੀ ਤੇਰਾ ਯਾਰ ਪੱਤਰਕਾਰ ਕੁੜੇ, ਮਤਲਬ ਕਿ ਬਸ ਉਹ ਪੱਤਰਕਾਰ ਵੀ ਆ ਗਿਆ, ਡਾਕਟਰ ਵੀ ਆ ਗਿਆ, ਤੇ ਸਮਝੋ ਕੀ ਬਣਦਾ ਪਿਆ ਸੀਗਾ, ਕੀ ਬਣ ਦੁਨੀਆ ਦਾ ਸਾਰਾ ਕੁਝ ਹੈ ਜੀ।
ਹੂੰ ਹੂੰ ਰਲਿਆ ਮਿਲਿਆ ਸੀ ਬਿਲਕੁਲ ਸਭ ਕੁਛ ਜੀ।
ਉੱਥੇ ਬੜੀਆਂ ਚਰਚਾਵਾਂ ਨੇ ਤਰ੍ਹਾਂ ਤਰ੍ਹਾਂ ਦੀਆਂ, ਦੱਸਦੇ ਆ ਕਿ ਇਹ ਇਹੋ ਜਿਹਾ ਕਹਿ ਲਓ ਕਿ ਮਾਮਲਾ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਰਕਾਰੀ ਹਸਪਤਾਲਾਂ ਤੱਕ ਸਪਲਾਈ ਹੋ ਰਹੀ ਸੀਗੀ ਜੀ।
ਹੂੰ ਹੂੰ
ਮਾਮਲਾ ਇਹ ਕਾਫੀ ਵੱਡਾ ਹੈ ਜੀ, ਕਾਫੀ ਵੱਡਾ ਹੈ ਮਸਲਾ।
ਛੋਟਾ ਨਹੀਂ ਸੀ, ਬਹੁਤ ਵੱਡਾ ਮਸਲਾ ਸੀ ਜੀ।
ਤਾਂ ਉਹਦੇ 'ਚ ਹੁਣ ਇਸ ਤਰ੍ਹਾਂ ਦੀਆਂ ਗ੍ਰਿਫਤਾਰੀਆਂ ਜਿਹੜੀਆਂ ਹੋਣੀਆਂ, ਉਹ ਕਿਤੇ ਨਾ ਕਿਤੇ ਫਿਰ ਡਾਕਟਰ ਬਲਵੀਰ ਜੀ ਹੋਰਾਂ ਦਾ ਜਿਹੜਾ ਸਿਹਤ ਮੰਤਰਾਲਾ ਹੈ, ਇਹਨਾਂ ਨੂੰ ਵੀ ਸਵਾਲਾਂ ਦੇ ਘੇਰੇ 'ਚ ਖੜਾ ਕਰੇਗਾ ਕਿ ਤੁਸੀਂ ਤੇ ਮਹਾਰਾਸ਼ਟਰ ਗੁਜਰਾਤ ਦੀਆਂ ਗੱਲਾਂ ਕਰਦੇ ਜੇ, ਤੁਸੀਂ ਕਹਿੰਦੇ ਹੋ ਕਿ ਬਈ ਉਹ ਕਾਰਵਾਈ ਨਹੀਂ ਕਰਦੇ, ਉਹਨਾਂ ਨੇ ਤੇ ਆ ਕੇ ਕਾਰਵਾਈ ਕਰ ਦਿੱਤੀ ਹੈ, ਤੁਹਾਨੂੰ ਕੋਈ ਭਿਣਕ ਨਹੀਂ ਲੱਗਦੀ ਇਹਨਾਂ ਚੀਜ਼ਾਂ ਦੀ?
ਹੂੰ ਜੀ। ਹਾਂ, ਇੱਥੇ ਵੇਖੋ। ਹੂੰ
ਆਪਾਂ ਅੱਗੇ ਵੀ ਦੇਖਿਆ ਅੱਗੇ ਵੀ ਦੇਖਿਆ ਕਿ ਕਿਸ ਤਰ੍ਹਾਂ ਇੱਕ ਬਾਈ ਖੋਲੀ ਖੜਾ ਸੀਗਾ, ਬਾਈ ਨਸ਼ਾ ਛਡਾਊ ਕੇਂਦਰ ਸਾਹਿਬ ਨਾਲ ਬਾਂਸਲ।
ਹੂੰ ਹੂੰ ਬਿਲਕੁਲ। ਆ ਪਿਛਲੇ ਦਿਨਾਂ ਦੀ ਗੱਲ ਹੈ ਵੀ, ਕੋਈ ਬਾਹਲੀ ਦੂਰ ਦੀ ਗੱਲ ਨਹੀਂ।
ਹਾਂਜੀ, ਕੀ ਕੁਝ ਹੋ ਰਿਹਾ ਸੀ। ਹਾਲਾਂਕਿ ਚਲੋ ਇਹਨਾਂ ਨੇ ਬਾਅਦ ਦੇ ਵਿੱਚ ਕਾਰਵਾਈ ਵੀ ਕੀਤੀ ਆ।
ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਤਫਾਕ ਬੜਾ ਦਿਲਚਸਪ ਹੋ ਗਿਆ ਕਿ ਇਹਨਾਂ ਨੇ ਐਨਸੀਬੀ ਨੂੰ ਯਾਦ ਕੀਤਾ ਹਨਾ, ਆਪਨੇ ਪੁਕਾਰਾ ਔਰ ਹਮ ਚਲੇ ਆਏ, ਦਿਲ ਹਥੇਲੀ ਪੇ ਲੈ ਆਏ ਨੇ।
ਹੂੰ ਹੂੰ ਹਮ ਚਲੇ ਜੀ।
ਤਾਂ ਮਤਲਬ ਇਹਨਾਂ ਨੇ ਯਾਦ ਕੀਤਾ ਤੇ ਉਹਨਾਂ ਨੇ ਆ ਕੇ ਪਟਾਕਾ ਪਾਤਾ ਇੱਥੇ।
ਹੂੰ
ਤਾਂ ਅੰਮ੍ਰਿਤਸਰ ਦੇ ਵਿੱਚ ਇਸ ਸਾਰੇ ਕਹਿ ਲਓ ਕਿ ਘਟਨਾਕ੍ਰਮ ਦੀ ਪੂਰੀ ਚਰਚਾ ਹੈ ਜੀ, ਵੀ ਇਹਦੇ ਵਿੱਚ ਪੱਤਰਕਾਰ ਵੀ ਸੀ, ਡਾਕਟਰ ਵੀ ਸੀ, ਹੋਰ ਕੌਣ ਕੌਣ ਸੀ ਇਹ ਤੇ ਹੁਣ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗੂਗਾ ਜੀ।
ਜੀ। ਹੂੰ ਜੀ। ਸੀ ਜਾਂ ਹੈ ਜਾਂ ਨਿਕਲੂਗਾ ਜੇ, ਪਤਾ ਨਹੀਂ, ਖੈਰ ਉਹਦੇ ਵਿੱਚੋਂ।
ਹਾਂਜੀ।
ਖੈਰ ਜੀ, ਸ਼ੁਕਰੀਆ। ਅਸੀਂ ਤੇ ਸਾਰਿਆਂ ਦਾ ਸਵਾਗਤ ਹੀ ਕਰਾਂਗੇ ਭਾਈ, ਆਪਸ ਦੇ ਵਿੱਚ ਨਾ ਉਲਝੋ, ਛੱਡੋ ਗੱਲਾਂ ਬਾਤਾਂ।